ਜਿਨ੍ਹਾਂ ਨੇ ਮਾਲਾ ਹੱਥ ਵਿੱਚ ਫੜੀ ਤੇ ਮੀਰ ਆਇਆ, ਜ਼ਾਲਮ ਆਇਆ, ਉਹਨੇ ਤਲਵਾਰ ਦੇ ਨਾਲ ਮਾਲਾ ਖੋਹ ਲਈ। ਭਾਰਤ ਦੇਸ਼ ਦੇ ਅੰਦਰ ਇਹ ਕੋਈ ਮਾਲਾ ਪਹਿਲੇ ਦਿਨ ਤੋਂ ਖੋਹੀ ਨਹੀਂ ਸੀ ਜਾ ਰਹੀ। ਇੱਥੇ ਮੰਦਰਾਂ ਨੂੰ ਲੁੱਟਿਆ ਜਾ ਰਿਹਾ ਸੀ, ਇੱਥੋਂ ਦੀਆਂ ਧੀਆਂ ਬੱਚੀਆਂ ਤੇ ਜ਼ੁਲਮ ਕੀਤੇ ਜਾ ਰਹੇ ਸੀ। ਔਰ ਕੇਵਲ ਬਾਹਰ ਵਾਲੇ ਲੋਕ ਨਹੀਂ, ਇੱਥੋਂ ਦੇ ਬਸ਼ਿੰਦੇ ਲੋਕ, ਭਾਵੇਂ ਉਹ ਬ੍ਰਾਹਮਣਿਜ਼ਮ ਸੀ, ਭਾਵੇਂ ਉਹ ਰਾਜਨੀਤਿਕ ਲੋਕ ਸਨ, ਆਮ ਜਨਤਾ ਉੱਤੇ ਜ਼ੁਲਮ ਕਰਦੇ ਸਨ। ਮੇਰੇ ਪਾਤਸ਼ਾਹ ਜੀ ਆਖਦੇ ਨੇ, ਅੱਜ ਤੋਂ ਬਾਅਦ ਕਿਸੇ ਦੀ ਹਿੰਮਤ ਨਹੀਂ ਪਵੇਗੀ ਵੀ ਉਹ ਕਿਸੇ ਰੱਬ ਦੇ ਪਿਆਰੇ ਵੱਲ ਅੱਖ ਚੁੱਕ ਕੇ ਵੇਖ ਸਕੇ। ਸਾਹਿਬ ਨੇ ਆਖਿਆ ਮੀਰੀ ਕੀ ਏ? ਪੀਰੀ ਦੀ ਵਾੜ ਏ। ਕਹਿਣ ਤੋਂ ਭਾਵ ਇਹ ਹੈ ਵੀ ਭਗਤੀ ਨੂੰ ਬਚਾਉਣ ਵਾਸਤੇ ਸ਼ਕਤੀ ਦੀ ਲੋੜ ਹੈ। ਅਸੀਂ ਉਹ ਲੋਕ ਨਹੀਂ ਵੀ ਸਾਡੀ ਕੋਈ ਮਾਲਾ ਹੀ ਖੋਹ ਕੇ ਲੈ ਜਾਵੇ, ਅਸੀਂ ਉਹ ਲੋਕ ਨਹੀਂ ਹਾਂ। ਇੱਥੋਂ ਦੇ ਲੋਕਾਂ ਨੇ ਤਾਂ ਹੱਸ ਕੇ ਮਾਲਾ ਉਹਨਾਂ ਦੇ ਹੱਥਾਂ 'ਚ ਫੜਾ ਦਿੱਤੀ, ਕਹਿੰਦੇ ਸਾਨੂੰ ਬਖਸ਼ ਦਿਓ, ਤੁਸੀਂ ਮਾਲਾ ਲੈ ਜਾਓ। ਗੁਰਦੇਵ ਆਖਦੇ ਨਹੀਂ, ਅਸੀਂ ਉਹ ਲੋਕ ਨਹੀਂ ਵੀ ਜ਼ਾਲਮ ਆਵੇ ਤੇ ਸਾਡੀ ਮਾਲਾ ਖੋਹ ਕੇ ਲੈ ਜੇ, ਫਿਰ ਸਾਡੇ ਹੋਣ ਦਾ ਕੀ ਫਾਇਦਾ। ਸਾਹਿਬ ਕਹਿਣ ਲੱਗੇ ਇਹ ਤਲਵਾਰ ਪਹਿਨੀ ਜ਼ਰੂਰ ਹੈ, ਪਰ ਅਸਲ ਦੇ ਵਿੱਚ ਆਪਣੀ ਰੱਖਿਆ ਵਾਸਤੇ ਹੈ, ਸਵੈ ਰੱਖਿਆ ਵਾਸਤੇ, ਡਿਫੈਂਸ ਵਾਸਤੇ। ਅੱਜ ਵੀ ਜੇ ਕੋਈ ਤੁਹਾਨੂੰ ਕੋਈ ਗੱਲ ਕਰਦਾ ਹੈ ਵੀ ਇਹ ਤਲਵਾਰ, ਸਿੱਖ ਨੇ ਕਦੀ ਇਹ, ਵੈਸੇ ਇਹਨੂੰ ਆਪਾਂ ਤਲਵਾਰ ਨਹੀਂ, ਇਹਨੂੰ ਕਿਰਪਾਨ ਕਹਿੰਦੇ ਆ। ਕਿਰਪਾਨ ਤੇ ਤਲਵਾਰ ਵਿੱਚ ਬੜਾ ਫਰਕ ਹੁੰਦਾ ਹੈ। ਤਲਵਾਰ ਦਾ ਅਰਥ ਹੁੰਦਾ ਤਲ ਤੇ ਡਿੱਗੇ ਹੋਏ ਤੇ ਵਾਰ ਕਰਨਾ।